ਅੱਜ ਇਹ ਵੀਡੀਓ ਉਹ ਲੋਕ ਸੇਵ ਕਰਕੇ ਰੱਖ ਲੈਣ, ਕਿਉਂਕਿ ਬਾਅਦ ਦੇ ਵਿੱਚ ਕਈ ਵਾਰ ਵੀਡੀਓ ਨਹੀਂ ਲੱਭਦੀ। ਜਿਹੜੇ ਲੋਕਾਂ ਦਾ ਪੇਟ ਖਰਾਬ ਹੈ, ਜਿਹੜੇ ਲੋਕਾਂ ਨੂੰ ਖੱਟੇ ਮਿੱਠੇ ਡਕਾਰ ਆਉਂਦੇ ਨੇ ਔਰ ਜਿਨ੍ਹਾਂ ਨੂੰ ਲੱਗਦਾ ਕਿ ਉਹ ਰੋਟੀ ਖਾਣ ਤੋਂ ਬਾਅਦ ਉਹਨਾਂ ਦੀ ਰੋਟੀ ਪਾਣੀ ਹੈ ਜਿਹੜਾ ਉਹ ਹਜ਼ਮ ਨਹੀਂ ਹੁੰਦਾ, ਜੋ ਤੁਹਾਡੇ ਹਾਜ਼ਮੇ ਨੂੰ, ਜੋ ਤੁਹਾਡੇ ਪੇਟ ਨੂੰ ਨਵ ਜੰਮੇ ਬੱਚੇ ਵਰਗਾ ਜਿਹੜਾ ਕਰ ਦੇਗਾ, ਨਰਮ ਕਰ ਦੇਗਾ ਪੇਟ, ਜਿਨ੍ਹਾਂ ਦੇ ਪੇਟ ਆਕੜੇ ਹੋਏ ਨੇ।
ਫੈਟ ਜਦੋਂ ਤੁਹਾਡੇ ਲੀਵਰ ਦੇ ਉੱਤੇ ਚੜ੍ਹ ਜਾਂਦੀ ਆ ਤਾਂ ਤੁਹਾਡੇ ਲੀਵਰ ਪ੍ਰੋਪਰ ਫੰਕਸ਼ਨ ਹੀ ਨਹੀਂ ਕਰ ਪਾਉਂਦਾ। ਬਹੁਤ ਸਾਰੇ ਲੋਕਾਂ ਦੀ ਕੰਡੀਸ਼ਨ ਜੀ ਇਹ ਆ, ਔਰ ਜਿਹੜੇ ਲੋਕ ਇਹ ਵੀਡੀਓ ਦੇਖ ਰਹੇ ਉਹ ਰਿਲੇਟ ਵੀ ਕਰਨਗੇ। ਰੋਟੀ ਖਾਧੀ, ਰੋਟੀ ਖਾਂਦੇ ਸਾਰ ਇੱਥੇ ਹੋਰ ਸਾਰਾ ਕੁਝ ਓਕੇ ਆ, ਰੋਟੀ ਖਾਧੀ ਇੱਥੇ ਸਾਰ, ਰੋਟੀ ਖਾਂਦੇ ਸਾਰ ਇੱਥੇ ਇੱਕੋ ਦਮ ਭਾਰ ਪੈ ਗਿਆ।
ਇਹਨਾਂ ਨੇ ਇਮਲੀ ਰੱਖੀ ਹੈ ਔਰ ਆਲੂ ਬੁਖਾਰਾ ਰੱਖਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਇਮਲੀ ਤੇ ਆਲੂ ਬੁਖਾਰਾ ਤੁਹਾਡੇ ਪੇਟ ਵਾਸਤੇ ਅੰਮ੍ਰਿਤ ਨੇ। ਕਿਵੇਂ ਅੰਮ੍ਰਿਤ ਸਾਬਿਤ ਹੋ ਸਕਦੇ ਨੇ ਜਾਂ ਆਲੂ ਬੁਖਾਰਾ ਤੇ ਇਮਲੀ ਕੀ ਕਰੇਗੀ ਸਾਡੇ ਪੇਟ ਤਾਂ ਜੀ ਤੌਲਿਆਂ ਵਰਗੇ ਹੋਏ ਪਏ ਨੇ ਫੁੱਲ ਫੁੱਲ ਕੇ।
ਤੁਸੀਂ ਇੱਕ ਆਲੂ ਬੁਖਾਰਾ ਲੈ ਲਿਆ, ਇਹ ਮੈਂ 4 ਬੰਦਿਆਂ ਦੇ ਅਨੁਸਾਰ ਬਣਾਈ ਹੋਈ ਚੀਜ਼ ਹੈ। ਇੱਕ ਆਲੂ ਬੁਖਾਰਾ ਤੁਸੀਂ ਪਾਣੀ 'ਚ ਰਾਤ ਨੂੰ ਕੰਚ ਦੇ ਡੋਂਗੇ 'ਚ ਭਿਉਂ ਦਿਓ, ਉਹਦੇ ਵਿੱਚ ਆ ਤੁਸੀਂ ਦੇਖੋ 4 ਫਾੜੀਆਂ ਨੇ, 4 ਬੀਜ ਨੇ, 1 2 3 ਤੇ ਆ 4, ਠੀਕ ਹੈ, 4 ਆਪਣਾ ਪਾਤੇ ਇਮਲੀ ਦੇ। ਕਹਿੰਦੇ 4 ਦਿਨ ਹੋ ਗਏ ਜੀ ਕੋਈ ਮੋਸ਼ਨ ਨਹੀਂ ਆਇਆ ਸਾਨੂੰ, ਨਾ ਪੋਟੀ ਆ ਰਹੀ ਆ, ਪ੍ਰੈਸ਼ਰ ਪੈਂਦਾ ਵਾ, ਅਸੀਂ ਜਾਂਦੇ ਹਾਂ ਬਾਥਰੂਮ, ਮੀਂਗਣਾ ਵਰਗੀ ਪੋਟੀ ਆਉਂਦੀ ਆ, ਫੀਲ ਆਉਂਦੀ ਆ ਵੀ ਪੋਟੀ ਆਈ ਆ। ਔਰ ਜਦੋਂ ਤੁਹਾਡੀ ਪੋਟੀ ਅੰਦਰ ਰੁਕਣ ਸ਼ੁਰੂ ਹੋ ਜੇ ਤਾਂ ਤੁਸੀਂ ਆਪੇ ਸਮਝ ਲਓ ਵੀ ਆਪਾਂ ਆਪ ਹੱਥ ਪਾ ਲਿਆ ਅਲਸਰੇਟਿਵ ਕੋਲਾਈਟਿਸ ਨੂੰ, ਜਿਹਨੂੰ ਸੰਗਰੈਣੀ ਵੀ ਕਹਿ ਦਿੰਦੇ ਆ। ਅਸੀਂ ਕੁਆਂਟਲ ਕੁਆਂਟਲ ਦੇ ਵਜਨ ਵਾਲੇ ਬੰਦੇ ਵਿਦਇਨ 90 ਡੇਜ਼ 60 ਕਿਲੋ ਤੇ ਆਉਂਦੇ ਹੋਏ ਦੇਖੇ ਆ। ਇਹ ਤੁਸੀਂ ਸਿਰਫ 10 ml ਲੈਣਾ ਜੀ ਸਵੇਰੇ।
ਅੱਛਾ,
ਇਹਦਾ ਤੁਸੀਂ 10 ml ਢੱਕਣ ਪਾ ਕੇ ਤੇ ਇਹਦਾ 10 ml ਤੁਸੀਂ ਸਵੇਰੇ ਲਓ, 10 ml ਤੁਸੀਂ ਦੁਪਹਿਰੇ, 10 ml ਸ਼ਾਮ ਨੂੰ, ਆ ਇਹਦੇ ਚ ਪਾ ਤਾ।
ਇੰਨਾ ਕੁ ਕੰਮ ਕਰੂਗਾ ਜੀ?
ਇੰਨਾ ਇਨਫ ਆ ਜੀ। ਔਰ ਇਹ ਉਹਨਾਂ ਲੋਕਾਂ ਵਾਸਤੇ ਵੀ ਬਹੁਤ ਕਾਰੀਗਰ ਆ ਜਿਨ੍ਹਾਂ ਦੀ ਲਿਵਰ ਸੋਰਾਇਸਿਸ ਵਰਗੀ ਕੰਡੀਸ਼ਨ ਵੀ ਹੈ। ਮੈਂ ਤੁਹਾਨੂੰ ਜਿੱਦਾਂ ਦੱਸ ਕੇ ਹਟਿਆ ਜੀ, ਪੇਟ ਦਾ ਕੋਈ ਵੀ ਰੋਗ ਆ ਉਹਨੇ ਸ਼ੁਰੂ ਅਲਸਰੇਟਿਵ ਕੋਲਾਈਟਿਸ ਲਾ ਲਓ ਤੁਸੀਂ, ਫੈਟੀ ਲੀਵਰ ਲਾ ਲਓ ਤੁਸੀਂ, ਤੁਹਾਡਾ ਪੇਟ ਦੇ ਅੰਦਰ ਤੌੜੇ ਵਰਗਾ ਹੋ ਜਾਣਾ, ਭੁੱਖ ਨਾ ਲੱਗਣੀ।
ਜਿਵੇਂ ਕਿ ਠੀਕ ਹੈ, ਠੀਕ ਹੈ,
ਕਈ ਬੰਦਿਆਂ ਨੂੰ ਭੁੱਖ ਬਹੁਤ ਲੱਗਦੀ ਹੈ, ਡਰ ਲੱਗਦਾ ਵੀ ਖਾ ਤਾਂ ਲਈਏ ਪਚੂਗਾ ਕਿ ਨਹੀਂ। ਅੰਤੜੀਆਂ ਦੇ ਅੰਦਰ ਸੋਜਿਸ਼ ਆਉਣ ਲੱਗ ਜਾਂਦੀ ਆ, ਕਬਜ਼ ਦੀ ਬਹੁਤ ਵੱਡੀ ਦਿੱਕਤ ਆਉਣ ਲੱਗ ਜਾਂਦੀ ਆ। ਸਾਰੀ ਦੀ ਸਾਰੀ ਜਿਹੜੀ ਆਹ ਆਂਤੜੀ ਆਪਣੀ ਫੂਡ ਪਾਈਪ ਆ ਜਿਹਨੂੰ ਕਹਿੰਦੇ ਆਪਾਂ, ਸਾਰੀ ਦੀ ਸਾਰੀ ਫੂਡ ਪਾਈਪ ਦੇ ਵਿੱਚ ਜਲਨ ਰਹਿਣ ਲੱਗ ਜਾਂਦੀ ਹੈ ਲੋਕਾਂ ਨੂੰ। ਔਰ ਇੱਥੇ ਤੱਕ ਕੰਡੀਸ਼ਨ ਆ ਜਾਂਦੀ ਹੈ ਲੋਕਾਂ ਦੇ ਅੰਦਰ ਅਸਥਮਾ ਵਰਗੇ ਕੇਸਿਸ ਵੀ ਕ੍ਰੀਏਟ ਹੋਣ ਲੱਗ ਜਾਂਦੇ ਆ।
ਆ ਇਹਦਾ ਆ ਗਿਆ।
ਨਾਲ ਪੀ ਲੈਣੇ ਨੇ।
ਤੇ ਇਹਦਾ ਬੀਜ ਕੱਢ ਕੇ ਸਾਰਾ ਚਾਹੇ ਮੈਸ਼ ਕਰਕੇ ਤੁਸੀਂ ਇਹਨੂੰ ਪਾਓ ਇੱਕ ਗਲਾਸ ਦੇ ਵਿੱਚ, ਆ ਜੂਸ ਨੂੰ, ਆਹ ਰਸ, ਇਹ ਆ ਦੇਖੋ,
ਅੱਛਾ ਜੀ, ਉਨੀ ਲਾ ਕੇ,
ਪੁੰਨੀ ਲਾ ਕੇ, ਹਾਂਜੀ। ਤੇ ਤੁਹਾਡੇ ਵਾਸਤੇ ਕਹਿ ਲਓ ਲੀਵਰ ਦਾ ਸਭ ਤੋਂ ਪਿਆਰਾ ਦੋਸਤ, ਤੇ ਜਦੋਂ ਤੁਸੀਂ ਇਹਨੂੰ ਪੀ ਲਿਆ ਤੁਸੀਂ ਫਿਰ ਮੇਰੇ ਵੀ ਪਿਆਰੇ ਦੋਸਤ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇਹ ਵੀਡੀਓ ਉਹ ਲੋਕ ਸੇਵ ਕਰਕੇ ਰੱਖ ਲੈਣ, ਕਿਉਂਕਿ ਬਾਅਦ ਦੇ ਵਿੱਚ ਕਈ ਵਾਰ ਵੀਡੀਓ ਨਹੀਂ ਲੱਭਦੀ। ਜਿਹੜੇ ਲੋਕਾਂ ਦਾ ਪੇਟ ਖਰਾਬ ਹੈ, ਜਿਹੜੇ ਲੋਕਾਂ ਨੂੰ ਖੱਟੇ ਮਿੱਠੇ ਡਕਾਰ ਆਉਂਦੇ ਨੇ ਔਰ ਜਿਨ੍ਹਾਂ ਨੂੰ ਲੱਗਦਾ ਕਿ ਉਹ ਰੋਟੀ ਖਾਣ ਤੋਂ ਬਾਅਦ ਉਹਨਾਂ ਦੀ ਰੋਟੀ ਪਾਣੀ ਹੈ ਜਿਹੜਾ ਉਹ ਹਜ਼ਮ ਨਹੀਂ ਹੁੰਦਾ, ਅੱਜ ਉਹ ਨੁਸਖਾ, ਉਹ ਫਾਰਮੂਲਾ ਜਿਹੜਾ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਜੋ ਤੁਹਾਡੇ ਹਾਜ਼ਮੇ ਨੂੰ, ਜੋ ਤੁਹਾਡੇ ਪੇਟ ਨੂੰ ਨਵ ਜੰਮੇ ਬੱਚੇ ਵਰਗਾ ਜਿਹੜਾ ਕਰ ਦੇਗਾ, ਨਰਮ ਕਰ ਦੇਗਾ ਪੇਟ, ਜਿਨ੍ਹਾਂ ਦੇ ਪੇਟ ਆਕੜੇ ਹੋਏ ਨੇ। ਸਾਡੇ ਨਾਲ ਨੇ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸੱਚੀ ਹੱਥ ਜੋੜ ਕੇ ਮਾਫੀ ਮੰਗਣਾ ਚਾਹੁੰਦਾ ਉਹਨਾਂ ਸਾਰੇ ਲੋਕਾਂ ਦਾ ਜਿਨ੍ਹਾਂ ਨੇ ਮੈਸੇਜ ਕੀਤੇ, ਤੁਹਾਡੇ ਰਿਪਲਾਈ ਜਿਨ੍ਹਾਂ ਦੇ ਇੱਕ ਦਿਨ ਲੇਟ ਹੋ ਗਏ, ਲੋਕਾਂ ਨੇ ਬੜੇ ਰਿਪਲਾਈ ਕਰਕੇ ਕਿਹਾ ਭਾਜੀ ਰਿਪਲਾਈ ਨਾਲ ਦੀ ਨਾਲ ਦੇ ਦਿਆ ਕਰੋ। ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਵੀ ਨਾਲ ਦੀ ਨਾਲ ਰਿਪਲਾਈ ਦੇ ਦਈਏ। ਬਾਕੀ ਇੰਨਾ ਪਿਆਰ ਦੇਣ ਲਈ ਬਹੁਤ ਬਹੁਤ ਸ਼ੁਕਰੀਆ ਦਾ ਜੀ ਤੁਹਾਡਾ।
ਅੱਛਾ ਯੋਧਾ ਜੀ, ਮੇਰਾ ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਤੁਹਾਡਾ ਨੁਸਖਾ ਹੈਗਾ, ਇਹ ਦੇਖੋ ਤੁਸੀਂ, ਇਹਨਾਂ ਨੇ ਇਮਲੀ ਰੱਖੀ ਹੈ ਔਰ ਆਲੂ ਬੁਖਾਰਾ ਰੱਖਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਇਮਲੀ ਤੇ ਆਲੂ ਬੁਖਾਰਾ ਤੁਹਾਡੇ ਪੇਟ ਵਾਸਤੇ ਅੰਮ੍ਰਿਤ ਨੇ।
ਬਿਲਕੁਲ।
ਕਿਵੇਂ ਅੰਮ੍ਰਿਤ ਸਾਬਿਤ ਹੋ ਸਕਦੇ ਨੇ, ਜਾਂ ਆਲੂ ਬੁਖਾਰਾ ਤੇ ਇਮਲੀ ਕੀ ਕਰੇਗੀ ਸਾਡੇ ਪੇਟ ਤਾਂ ਜੀ ਤੌਲਿਆਂ ਵਰਗੇ ਹੋਏ ਪਏ ਨੇ ਫੁੱਲ ਫੁੱਲ ਕੇ।
ਦੇਖੋ, ਸਭ ਤੋਂ ਪਹਿਲਾਂ ਜਿਹੜੀ ਕੀਮਤੀ ਚੀਜ਼ ਸਮਝਣ ਵਾਲੀ ਗੱਲ ਨਹੀਂ, ਉਹ ਇਹ ਆ ਵੀ ਸਾਡਾ ਦਿਲ ਤੋਂ ਬਾਅਦ ਸਭ ਤੋਂ ਕੀਮਤੀ ਸਾਡਾ ਲੀਵਰ ਆ। ਇੱਥੇ ਤੱਕ ਕਿ ਸਾਡੇ ਦਿਲ ਨੂੰ ਜਿੰਦਾ ਰੱਖਣ ਵਾਸਤੇ ਵੀ ਲੀਵਰ ਦਾ ਯੋਗਦਾਨ ਦਿਲ ਤੋਂ ਵੀ ਵੱਡਾ, ਦਿਲ ਨੂੰ ਜਿੰਦਾ ਰੱਖਣ ਵਾਸਤੇ ਦਿਲ ਤੋਂ ਵੀ ਵੱਡਾ ਯੋਗਦਾਨ ਲੀਵਰ ਦਾ। ਤੇ ਜਿਹੜਾ ਆਲੂ ਬੁਖਾਰਾ ਤੇ ਇਮਲੀ ਆ, ਇਹ ਬੇਸਿਕ ਐਂਜ਼ਾਈਮਸ ਨੇ, ਖਟਾਸ ਹੈ ਇਹਦੇ ਅੰਦਰ। ਤੇ ਇਹ ਆਪਣੇ ਬਜ਼ੁਰਗ ਜਿਹੜੇ ਸੀਗੇ ਅੱਗੇ ਜਦੋਂ ਆਲੂ ਬੁਖਾਰੇ ਦਾ ਸੀਜ਼ਨ ਆਉਣਾ ਤੇ ਲੋਕਾਂ ਨੇ ਵੈਸੇ ਹੀ ਗੱਡੀ 'ਚ ਉਧਰ ਟਾਂਗੇ ਹੁੰਦੇ ਸੀਗੇ ਤੇ ਉਹਨਾਂ ਨੇ ਮਤਲਬ ਅਸੀਂ ਸੁਣੀਆਂ ਸੁਣਾਈਆਂ ਗੱਲਾਂ ਨੇ ਵੀ ਉਹ ਟਾਂਗੇ ਦੇ ਉੱਤੇ ਰੱਖ ਲੈਣਾ, ਜਦੋਂ ਖੇਤ ਨੂੰ ਜਾਣਾ ਖਾਂਦੇ ਜਾਣਾ, ਜਦੋਂ ਖੇਤ ਤੋਂ ਆਉਣਾ ਖਾਂਦੇ ਆਉਣਾ। ਸੀਜ਼ਨਲ ਫਰੂਟ ਖਾਣ ਦਾ ਫਾਇਦਾ ਹੀ ਇਹ ਹੁੰਦਾ ਸੀਗਾ ਵੀ ਜਿਹੜਾ ਤੁਹਾਡਾ ਲੀਵਰ ਆ ਉਹ ਉਹਨੂੰ ਡਾਈਜੈਸਟ ਕਰਦਾ।
ਲੀਵਰ ਕੀ ਹੁੰਦਾ ਜੀ?
ਲੀਵਰ ਜਿਹੜਾ ਤੁਹਾਡੇ ਸਾਰੇ ਸਰੀਰ ਦਾ ਵੇਅਰ ਹਾਊਸ ਆ, ਤੁਸੀਂ ਕੁਛ ਮਰਜ਼ੀ ਆਪਦੇ ਸਰੀਰ 'ਚ ਪਾ ਦਿਓ, ਉਹਨੇ ਲੰਘਣਾ ਲੀਵਰ ਥਰੂ ਆ।
ਅੱਛਾ।
ਅੰਟਿਲ ਔਰ ਅਨਲੈਸ ਤੁਸੀਂ ਚੱਕ ਕੇ ਟੀਕਾ ਅੰਦਰ ਤੁੰਨ ਦੋ, ਫਿਰ ਗੱਲ ਅਲੱਗ ਹੈ, ਕਿਉਂਕਿ ਉਹ ਸਿੱਧਾ ਬਲੱਡ ਸਟਰੀਮ ਦੇ ਅੰਦਰ ਚਲਾ ਗਿਆ। ਜਦੋਂ ਤੁਸੀਂ ਕੋਈ ਵੀ ਚੀਜ਼ ਆਪਦੇ ਮੂੰਹ ਰਾਹੀਂ ਲੰਘਾਓਗੇ, ਉਹਨੇ ਤੁਹਾਡੇ ਲੀਵਰ ਰਾਹੀਂ ਹੀ ਅੱਗੇ ਜਾਣਾ। ਤੇ ਉਦੋਂ ਬਾਅਦ ਜੇ ਤੁਹਾਡਾ ਹੁਣ ਫਰਜ਼ ਕਰ ਲਓ ਲੀਵਰ ਨਹੀਂ ਸਟਰੋਂਗ ਹੈਗਾ, ਤੁਹਾਡਾ ਲੀਵਰ ਨਹੀਂ ਸਟਰੋਂਗ ਹੈਗਾ, ਲੀਵਰ ਪ੍ਰੋਪਰ ਐਂਜ਼ਾਈਮ ਨਹੀਂ ਬਣਾ ਰਿਹਾ ਹੈਗਾ, ਤਾਂ ਉੱਥੇ ਪ੍ਰੋਬਲਮ ਕੀ ਆਉਂਦੀ ਆ? ਯੂਰਿਕ ਐਸਿਡ ਦੀ, ਫੈਟੀ ਲੀਵਰ ਦੀ, ਲੀਵਰ ਦੇ ਆਲੇ ਦੁਆਲੇ ਫੈਟ ਜੰਮਣਾ ਸ਼ੁਰੂ ਹੋ ਜਾਂਦਾ। ਜਦੋਂ ਫੈਟ ਜੰਮਣਾ ਸ਼ੁਰੂ ਹੋ ਗਿਆ ਤਾਂ ਸਮਝੋ ਇੱਕ ਜਿਹੜੀ ਉਹਦੇ ਅੰਦਰ ਮਕੈਨਿਜ਼ਮ ਸੀਗਾ, ਜਿਹੜੀ ਉਹਦੀ ਤਾਕਤ ਸੀਗੀ, ਉਹ ਤਾਕਤ ਆਪਦੀ 100% ਨਹੀਂ ਯੂਜ਼ ਕਰ ਪਾ ਰਿਹਾ। ਫੈਟ ਜਦੋਂ ਤੁਹਾਡੇ ਲੀਵਰ ਦੇ ਉੱਤੇ ਚੜ੍ਹ ਜਾਂਦੀ ਆ ਤਾਂ ਤੁਹਾਡੇ ਲੀਵਰ ਪ੍ਰੋਪਰ ਫੰਕਸ਼ਨ ਹੀ ਨਹੀਂ ਕਰ ਪਾਉਂਦਾ। ਬਹੁਤ ਸਾਰੇ ਲੋਕਾਂ ਦੀ ਕੰਡੀਸ਼ਨ ਜੀ ਇਹ ਆ, ਔਰ ਜਿਹੜੇ ਲੋਕ ਇਹ ਵੀਡੀਓ ਦੇਖ ਰਹੇ ਉਹ ਰਿਲੇਟ ਵੀ ਕਰਨਗੇ। ਰੋਟੀ ਖਾਧੀ, ਰੋਟੀ ਖਾਂਦੇ ਸਾਰ ਇੱਥੇ ਹੋਰ ਸਾਰਾ ਕੁਝ ਓਕੇ ਆ, ਰੋਟੀ ਖਾਧੀ ਇੱਥੇ ਸਾਰ, ਰੋਟੀ ਖਾਂਦੇ ਸਾਰ ਇੱਥੇ ਇੱਕੋ ਦਮ ਭਾਰ ਪੈ ਗਿਆ, ਜਿਵੇਂ ਕੋਈ ਸੀਮੈਂਟ ਘੋਲ ਕੇ ਬੰਦੇ ਨੇ ਪੀ ਲਿਆ ਹੋਵੇ ਇੱਕ ਗਲਾਸ, ਤੇ ਉਹ ਅੰਦਰ ਜਾ ਕੇ ਇੱਥੇ ਜੰਮ ਗਿਆ।
4x1 ਦਾ ਪਲਸਤਰ ਲੱਗ ਜਾਂਦਾ ਜੀ, ਐਂ ਲੱਗਦਾ।
4x1 ਦਾ ਵੀ ਤੁਸੀਂ ਹਲਕਾ ਕਹਿੰਦੇ ਹੋ ਜੀ। ਲੋਕਾਂ ਦੀ ਕੰਡੀਸ਼ਨ ਇਹ ਆ, ਉਹ ਕਹਿੰਦੇ 4 ਦਿਨ ਹੋ ਗਏ ਜੀ ਸਾਨੂੰ ਲੂਜ਼ ਮੋਸ਼ਨ ਨਹੀਂ, ਨਾ ਕੋਈ ਮੋਸ਼ਨ ਨਹੀਂ ਆਇਆ ਸਾਨੂੰ, ਨਾ ਪੋਟੀ ਆ ਰਹੀ ਆ, ਪ੍ਰੈਸ਼ਰ ਪੈਂਦਾ ਵਾ, ਅਸੀਂ ਜਾਂਦੇ ਹਾਂ ਬਾਥਰੂਮ, ਮੀਂਗਣਾ ਵਰਗੀ ਪੋਟੀ ਆਉਂਦੀ ਆ, ਫੀਲ ਆਉਂਦੀ ਆ ਵੀ ਪੋਟੀ ਆਈ ਆ। ਔਰ ਜਦੋਂ ਤੁਹਾਡੀ ਪੋਟੀ ਅੰਦਰ ਰੁਕਣ ਸ਼ੁਰੂ ਹੋ ਜੇ ਤਾਂ ਤੁਸੀਂ ਆਪੇ ਸਮਝ ਲਓ ਵੀ ਆਪਾਂ ਆਪ ਹੱਥ ਪਾ ਲਿਆ ਅਲਸਰੇਟਿਵ ਕੋਲਾਈਟਿਸ ਨੂੰ, ਜਿਹਨੂੰ ਸੰਗਰੈਣੀ ਵੀ ਕਹਿ ਦਿੰਦੇ ਆ। ਅਸੀਂ ਕੁਆਂਟਲ ਕੁਆਂਟਲ ਦੇ ਵਜਨ ਵਾਲੇ ਬੰਦੇ ਵਿਦਨ 90 ਡੇਜ਼ 60 ਕਿਲੋ ਤੇ ਆਉਂਦੇ ਹੋਏ ਦੇਖੇ ਆ।
ਅੱਛਾ।
ਸਰੀਰ ਬੋਦਾ ਕਰ ਦਿੰਦਾ ਜਦੋਂ ਅਲਸਰੇਟਿਵ ਕੋਲਾਈਟਿਸ ਹੁੰਦਾ। ਸੋ ਲੀਵਰ ਦੀ ਜਦੋਂ ਆਪਾਂ ਰਿਸਪੈਕਟ ਨਹੀਂ ਕਰਦੇ ਤਾਂ ਤੁਸੀਂ ਸਮਝੋ ਵੀ ਅੰਦਰ ਹੀ ਅੰਦਰ ਤੁਸੀਂ ਜ਼ਖਮ, ਅਲਸਰੇਟਿਵ ਕੋਲਾਈਟਿਸ ਵਰਗੀਆਂ ਸਿਚੁਏਸ਼ਨਸ ਕ੍ਰੀਏਟ ਹੋਣ ਲੱਗ ਜਾਂਦੀਆਂ ਨੇ। ਤੇ ਉਹਨਾਂ ਲੋਕਾਂ ਵਾਸਤੇ ਜਿਹੜਾ ਆਲੂ ਬੁਖਾਰਾ ਤੇ ਇਮਲੀ ਵਾਲਾ ਨੁਕਤਾ ਵਾ ਦੀ ਬੈਸਟ ਮੰਨਿਆ ਗਿਆ।
ਅੱਛਾ।
ਔਰ ਅਸੀਂ ਅੱਜ ਦੇ ਨਹੀਂ ਕਹਿੰਦੇ, ਸਾਡੇ ਫਾਦਰ ਸਾਹਿਬ ਨੇ ਵੀ ਪਹਿਲਾਂ ਇਹੀ ਗੱਲ ਸੁਣਾਈ ਸੀ ਲੋਕਾਂ ਨੂੰ, ਲੋਕਾਂ ਨੇ ਬੜਾ ਉਦੋਂ ਵੀ ਪਿਆਰ ਦਿੱਤਾ। ਤੇ ਮੈਂ ਫਿਰ ਤੋਂ ਉਹੀ ਵਿਸ਼ੇ ਉੱਤੇ ਗੱਲ ਕਰਨ ਆਏ ਆ ਵੀ ਜਿਹੜਾ ਆਲੂ ਬੁਖਾਰਾ ਤੇ ਇਮਲੀ ਆ, ਤੁਸੀਂ ਇਹਦਾ ਸੇਵਨ ਐ ਨਾ ਕਰੋ ਵੀ ਵੀਡੀਓ ਦੇਖ ਲਈ ਤਾਂ ਖਾ ਲਿਆ। ਤੁਸੀਂ ਨਹੀਂ ਵੀ ਵੀਡੀਓ ਦੇਖਦੇ ਤਾਂ ਵੀ ਛੱਡਿਓ ਨਾ। ਜਿਨ੍ਹਾਂ ਦੀ ਦਾੜੀ ਅੱਜ ਕਾਲੀ ਆ ਮੇਰੇ ਵਰਗੀ, ਜਦੋਂ 60 ਸਾਲ ਦੀ ਹੋ ਗਈ, ਚਿੱਟੀ ਹੋ ਗਈ, ਉਦੋਂ ਤੱਕ ਆਲੂ ਬੁਖਾਰਾ ਤੇ ਇਮਲੀ ਛੱਡਿਓ ਨਾ, ਲੀਵਰ ਤੁਹਾਡਾ ਬਹੁਤ healthy ਰਹੂਗਾ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਪੇਟ ਵਾਸਤੇ ਇਹ ਜਿਹੜਾ ਇਮਲੀ ਔਰ ਆਲੂ ਬੁਖਾਰਾ ਹੈ ਉਹ ਅੰਮ੍ਰਿਤ ਸਮਾਨ ਹੈਗਾ। ਹੋਰ ਕਿਹੜੇ ਪੇਟ ਦੇ ਰੋਗਾਂ ਜਿਹੜੇ ਰੋਗ ਹੈਗੇ ਨੇ ਉਹਨਾਂ ਨੂੰ ਕਵਰ ਕਰਦਾ ਇਹ?
ਪੇਟ ਤਾਂ ਮੈਂ ਤੁਹਾਨੂੰ ਜਿੱਦਾਂ ਦੱਸ ਕੇ ਹਟਿਆ ਜੀ, ਪੇਟ ਦਾ ਕੋਈ ਵੀ ਰੋਗ ਆ ਉਹਨੇ ਸ਼ੁਰੂ ਅਲਸਰੇਟਿਵ ਕੋਲਾਈਟਿਸ ਲਾ ਲਓ ਤੁਸੀਂ, ਫੈਟੀ ਲੀਵਰ ਲਾ ਲਓ ਤੁਸੀਂ, ਤੁਹਾਡਾ ਪੇਟ ਦੇ ਅੰਦਰ ਤੋੜੇ ਵਰਗਾ ਹੋ ਜਾਣਾ, ਭੁੱਖ ਨਾ ਲੱਗਣੀ।
ਜਿਵੇਂ ਕਿ? ਠੀਕ ਹੈ, ਠੀਕ ਹੈ।
ਕਈ ਬੰਦਿਆਂ ਨੂੰ ਭੁੱਖ ਬਹੁਤ ਲੱਗਦੀ ਹੈ, ਡਰ ਲੱਗਦਾ ਵੀ ਖਾ ਤਾਂ ਲਈਏ ਪਚੂਗਾ ਕਿ ਨਹੀਂ। ਚੰਗੇ ਨਾ ਇੱਕ ਆਪਾਂ ਉਦਾਹਰਨ ਦੇ ਤੌਰ ਤੇ ਲੋਕ ਸੁਣਦੇ ਹੁੰਦੇ ਸੀਗੇ ਵੀ ਜਿਹੜਾ ਮਜ਼ਦੂਰ ਬੰਦਾ ਹੁੰਦਾ, ਲੇਬਰ ਕਰਦਾ, ਬਹੁਤ ਜ਼ਿਆਦਾ ਹਾਰਡ ਵਰਕ ਕਰਦਾ, ਉਹਨੂੰ ਫਿਕਰ ਹੁੰਦਾ ਵੀ ਸ਼ਾਮ ਨੂੰ ਰੋਟੀ ਮਿਲੂਗੀ ਕਿ ਨਹੀਂ।
ਤੇ ਜਿਹੜਾ ਰਹੀਸ ਬੰਦਾ ਹੁੰਦਾ, ਉਹਨੂੰ ਇਸ ਗੱਲ ਦਾ ਫਿਕਰ ਹੁੰਦਾ ਵੀ ਰੋਟੀ ਤਾਂ ਜਿਹੜੀ ਮਰਜ਼ੀ ਮੈਂ ਖਾ ਲਾਂ ਦੁਨੀਆ ਭਰ ਦੀ, ਇੰਡੀਆ ਬੈਠੇ ਮੈਂ ਦੁਬਈ ਤੋਂ ਰੋਟੀ ਮੰਗਾ ਕੇ ਖਾ ਲਾਂ, ਪਰ ਉਹਨੂੰ ਫਿਕਰ ਇਸ ਗੱਲ ਦਾ ਹੁੰਦਾ ਪਚੂਗਾ ਕਿ ਨਹੀਂ। ਸੋ ਇਹ ਬਹੁਤ ਵੱਡਾ ਫਰਕ ਆ। ਤੁਹਾਡਾ ਲੀਵਰ ਜਦੋਂ ਖਰਾਬ ਹੋਇਆ, ਤੁਹਾਨੂੰ ਪੇਟ ਰਿਲੇਟਡ ਬਿਮਾਰੀਆਂ ਆਉਣੀਆਂ ਹੀ ਆਉਣੀਆਂ ਨੇ। ਜ਼ਖਮ ਹੋਣ ਲੱਗ ਜਾਂਦੇ ਆਂਤੜੀਆਂ ਦੇ ਵਿੱਚ, ਆਂਤੜੀਆਂ ਦੇ ਅੰਦਰ ਸੋਜਿਸ਼ ਹੋਣ ਲੱਗ ਜਾਂਦੀ ਆ, ਕਬਜ਼ ਦੀ ਬਹੁਤ ਵੱਡੀ ਦਿੱਕਤ ਆਉਣ ਲੱਗ ਜਾਂਦੀ ਆ। ਸਾਰੀ ਦੀ ਸਾਰੀ ਜਿਹੜੀ ਆਹ ਆਂਤੜੀ ਆਪਣੀ ਫੂਡ ਪਾਈਪ ਆ ਜਿਹਨੂੰ ਕਹਿੰਦੇ ਆਪਾਂ, ਸਾਰੀ ਦੀ ਸਾਰੀ ਫੂਡ ਪਾਈਪ ਦੇ ਵਿੱਚ ਜਲਨ ਰਹਿਣ ਲੱਗ ਜਾਂਦੀ ਹੈ ਲੋਕਾਂ ਨੂੰ। ਔਰ ਇੱਥੇ ਤੱਕ ਕੰਡੀਸ਼ਨ ਆ ਜਾਂਦੀ ਹੈ, ਲੋਕਾਂ ਦੇ ਅੰਦਰ ਅਸਥਮਾ ਵਰਗੇ ਕੇਸਿਸ ਵੀ ਕ੍ਰੀਏਟ ਹੋਣ ਲੱਗ ਜਾਂਦੇ ਆ, ਕਿਉਂਕਿ ਬਲੋਕੇਜ ਰਹਿਣ ਲੱਗ ਗਈ। ਹੁਣ ਹੈਰਾਨੀ ਵਾਲੀ ਗੱਲ ਸੁਣੋ, ਆਪਾਂ ਕਹਿੰਦੇ ਵੀ ਪੇਟ ਖਰਾਬ ਹੋ ਗਿਆ ਕੋਈ ਦਿੱਕਤ ਵਾਲੀ ਗੱਲ ਨਹੀਂ, ਲੀਵਰ ਖਰਾਬ ਹੋ ਗਿਆ ਕੋਈ ਦਿੱਕਤ ਵਾਲੀ ਗੱਲ ਨਹੀਂ। ਜਿਨ੍ਹਾਂ ਲੋਕਾਂ ਦੇ ਸਿਰ ਦੁਖਦੇ ਆ, ਜਿਨ੍ਹਾਂ ਲੋਕਾਂ ਨੂੰ ਮਾਈਗ੍ਰੇਨ ਆ, ਜਿਨ੍ਹਾਂ ਲੋਕਾਂ ਨੂੰ ਯੂਰਿਕ ਐਸਿਡ ਆ, ਇਹ ਸਭ ਤੁਹਾਡੇ ਪੇਟ ਕਾਰਨ ਆ।
ਓਕੇ
ਬਹੁਤ ਸਾਰੇ ਲੋਕਾਂ ਨੂੰ ਟਾਈਫਾਇਡ ਜਾਂ ਆਪਾਂ ਕਹਿ ਲਓ ਬਿਲੀਰੂਬਿਨ ਵੱਧ ਜਾਂਦਾ ਵਾ, ਇਹ ਸਭ ਤੁਹਾਡੇ ਲੀਵਰ ਕਾਰਨ।
ਓਕੇ
ਜਦੋਂ ਤੁਹਾਡੇ ਲੀਵਰ 'ਚ ਨੁਕਸ, ਤਾਂ ਸਮਝੋ ਤੁਸੀਂ ਆਪ ਸੱਦਾ ਦੇ ਲਿਆ ਵੀ ਸਾਰੇ ਸਰੀਰ ਦੇ ਵਿੱਚ ਬੈ ਫੈਲ ਜਾ, ਹੁਣ ਦੇਖੀ ਦੁਖੀ ਜਾਊ।
ਓਕੇ। ਤੇ ਫਿਰ ਜਿਹੜਾ ਇਮਲੀ ਵਾਲਾ ਆਲੂ ਬੁਖਾਰੇ ਵਾਲਾ ਨੁਸਖਾ ਹੈ, ਇਹਨੂੰ ਇਸਤੇਮਾਲ ਕਿਵੇਂ ਕਰਨਾ, ਕਿਵੇਂ ਬਣਾਉਣਾ, ਕਿਵੇਂ ਜਿਹਨੂੰ ਆਲੂ ਬੁਖਾਰੇ ਨੂੰ ਐਂ ਖਾ ਲੈਣਾ ਹੈ, ਇਮਲੀ ਚੱਕ ਕੇ ਐਂ ਚੂਸ ਲੈਣੀ ਹੈ, ਕਿਵੇਂ ਕਰਨਾ?
ਦੇਖੋ, ਬਹੁਤ ਚੰਗੀ ਗੱਲ ਹੈ ਅਗਰ ਤੁਸੀਂ ਅੱਧਾ ਕਿਲੋ ਆਲੂ ਬੁਖਾਰਾ ਖਾ ਸਕਦੇ ਹੋ, ਬਹੁਤ ਚੰਗੀ ਗੱਲ ਹੈ। ਮਸਲਾ ਇੱਥੇ ਇਹ ਆ ਜਾਂਦਾ ਵਾ ਵੀ ਆਲੂ ਬੁਖਾਰਾ ਹਰ ਟਾਈਮ ਅਵੇਲੇਬਲ ਨਹੀਂ ਹੁੰਦਾ, ਤਾਂ ਪੰਸਾਰੀਆਂ ਨੂੰ ਦੇਖੋ ਗੱਲ ਸਮਝ ਲੱਗ ਗਈ ਵੀ ਆਲੂ ਬੁਖਾਰਾ ਸੁਕਾ ਕੇ ਲੋਕਾਂ ਦਾ ਫਿਰ ਵੀ ਲੀਵਰ ਦਾ ਫਾਇਦਾ ਕਰਦਾ ਵਾ।
ਠੀਕ ਹੈ।
ਤਾਂ ਤੁਸੀਂ ਕੀ ਕਰਨਾ ਵਾ, ਕੋਸ਼ਿਸ਼ ਕਰੋ ਜੇ ਤਾਜ਼ਾ ਆਲੂ ਬੁਖਾਰਾ ਮਿਲੇ, ਮੈਂ ਤੁਹਾਡੇ ਵਾਸਤੇ ਪਹਿਲਾਂ ਹੀ ਭਿਉਂਤੇ ਹੋਏ ਆ, ਲੋਕਾਂ ਦਾ ਆਪਾਂ ਟਾਈਮ ਨਹੀਂ ਵੇਸਟ ਕਰਨਾ।
ਅੱਛਾ। ਜੀ ਜੀ ਜੀ।
ਤੁਸੀਂ ਇੱਕ ਆਲੂ ਬੁਖਾਰਾ ਲੈ ਲਿਆ, ਇਹ ਮੈਂ 4 ਬੰਦਿਆਂ ਦੇ ਅਨੁਸਾਰ ਬਣਾਈ ਹੋਈ ਚੀਜ਼ ਹੈ। ਇੱਕ ਆਲੂ ਬੁਖਾਰਾ ਤੁਸੀਂ ਪਾਣੀ 'ਚ ਰਾਤ ਨੂੰ ਕੰਚ ਦੇ ਡੋਂਗੇ 'ਚ ਭਿਉਂ ਦਿਓ।
ਠੀਕ ਹੈ।
ਉਹਦੇ ਵਿੱਚ ਆ ਤੁਸੀਂ ਦੇਖੋ 4 ਫਾੜੀਆਂ ਨੇ, 4 ਬੀਜ ਨੇ, 1 2 3 ਤੇ ਆ 4, ਠੀਕ ਹੈ, 4 ਆਪਣਾ ਪਾਤੇ ਇਮਲੀ ਦੇ।
ਠੀਕ ਹੈ। ਠੀਕ ਹੈ।
ਹੁਣ ਇਹਦੇ ਵਿੱਚ ਆ ਮੈਂ ਪਹਿਲਾਂ ਹੀ ਭਿਉਂਤਾ ਹੋਇਆ ਸੀਗਾ।
ਠੀਕ ਹੈ
ਜਦੋਂ ਇਹਨੂੰ ਸਾਰੀ ਰਾਤ ਤੁਸੀਂ ਭਿਉਂਤਾ ਰਹਿਣ ਦਿੱਤਾ, ਸਵੇਰੇ ਉੱਠ ਕੇ ਤੁਸੀਂ ਇਹਦਾ ਜੂਸ ਪੀਣਾ ਸ਼ੁਰੂ ਕਰੋ।
ਜੀ। ਓਕੇ। ਇਹ ਤਾਂ ਮੈਸ਼ ਕਰਤਾ ਜੀ ਤੁਸੀਂ, ਹੱਥ ਨਾਲ ਹੀ ਮੈਸ਼ ਕਰਤਾ।
ਇਹ ਸੌਫਟ ਹੋ ਗਿਆ ਨਾ ਜੀ, ਆਹ ਦੇਖੋ, ਆਹ ਦੇਖੋ,
ਅੱਛਾ, ਠੀਕ ਹੋ ਗਿਆ ਜੀ ਜੀ
ਤਾਂ ਸੌਫਟ ਹੀ ਇੰਨਾ ਹੋ ਗਿਆ। ਔਰ ਜਦੋਂ ਤੁਸੀਂ ਇਹਨੂੰ 12 ਤੋਂ 18 ਘੰਟੇ ਰਾਤ ਨੂੰ ਭਿਉਂਤਾ, ਤੇ ਸਵੇਰੇ ਉੱਠ ਕੇ ਜਦੋਂ ਤੁਸੀਂ ਇਹਨੂੰ ਪੀਣਾ, ਇਹਦੇ ਬੀਜ ਕੱਢ ਲਓ, ਬੀਜ ਕੱਢ ਕੇ ਤੁਸੀਂ ਸਵੇਰੇ ਇਹਦਾ ਜੂਸ ਪੀਣਾ ਸ਼ੁਰੂ ਕਰੋ, ਤੇ ਤੁਸੀਂ ਸਾਰਾ ਪਰਿਵਾਰ ਤੁਹਾਡਾ ਧੰਨਵਾਦ ਕਰੂਗਾ ਵੀ ਸ਼ੁਕਰ ਹੈ ਕਿਸੇ ਬੰਦੇ ਦੀ ਵੀਡੀਓ ਦੇਖੀ ਤੇ ਤੂੰ ਆਹ ਸ਼ੁਰੂ ਕਰਤਾ ਕੰਮ।
ਜੀ ਜੀ। ਅੱਛਾ
ਇਹ ਵਾਕਈ ਗੱਲ ਸੱਚ ਹੈ ਜੀ, ਲੋਕਾਂ ਨੇ ਬਹੁਤ ਲਾਹਾ ਲਿਆ ਇਸ ਚੀਜ਼ ਦਾ।
ਅੱਛਾ ਅੱਛਾ।
ਤੇ ਮੈਂ ਬੇਨਤੀ ਕਰਦਾ ਵੀ ਤੁਸੀਂ ਇਹ ਚੀਜ਼ਾਂ ਬੰਦ ਨਾ ਕਰੋ। ਇੱਦਾਂ ਕੰਡੀਸ਼ਨ ਕੀ ਹੋ ਗਈ ਆ, ਇਹਦੇ ਵਿੱਚ ਹੀ ਰਲਾ ਦੇਣਾ ਜੀ।
ਇਹਨੂੰ ਵਿੱਚ ਹੀ ਰਲਾ ਦੇਣਾ। ਅੱਛਾ,
ਅਗਰ ਹੁਣ ਲੋਕ ਪੁੱਛਣਗੇ ਵੀ ਅਸੀਂ ਕੀ ਜੂਸਰ ਦੇ ਨਾਲ ਕਰ ਸਕਦੇ ਹੋ, ਤਾਂ ਜੂਸਰ 'ਚ ਤੁਸੀਂ ਕਰ ਤਾਂ ਸਕਦੇ ਹੋ, ਪਾਣੀ ਤੁਸੀਂ ਇਹੀ ਰੱਖਣਾ, ਪਾਣੀ ਨਹੀਂ ਬਦਲਣਾ, ਪਾਣੀ ਇਹੀ ਰੱਖਣਾ ਜਿਹ 'ਚ ਭਿਉਂਤਾ ਸੀ ਰਾਤ ਨੂੰ।
ਓਕੇ ਓਕੇ, ਠੀਕ ਹੈ।
ਇਹਨੂੰ ਢੱਕ ਦੇਣਾ ਰਾਤੋਂ ਰਾਤ, ਸਵੇਰੇ ਉੱਠ ਕੇ ਇਹ ਆਲੂ ਬੁਖਾਰੇ ਤੇ ਇਮਲੀ ਦੀ ਸਿਰਫ ਹਿੜਕ ਕੱਢ, ਬਸ ਆਹ ਦੇਖੋ ਨਾ, ਇਮਲੀ ਭਿਉਂਤੀ, ਜਿਵੇਂ ਆਹ ਭਿਉਂਤੀ ਹੋਈ ਇਮਲੀ ਆ, ਆਹ ਦੇਖੋ, ਆਹ ਇਮਲੀ ਭਿਉਂਤੀ ਹੋਈ ਆ।
ਇਮਲੀ ਕਿਵੇਂ ਕਰਨੀ ਹੈ ਜੀ? ਹਾਂਜੀ, ਅੱਛਾ, ਇਹਦੇ ਵਿੱਚ ਇਹਦੇ ਬੀਜ ਕੱਢ ਦੇਣੇ?
ਇਹਦੇ ਬੀਜ ਕੱਢ ਦਿਓ। ਆ ਇਹਦਾ ਆ ਗਿਆ।
ਨਾਲ ਪੀ ਲੈਣੇ ਨੇ।
ਤੇ ਇਹਦਾ ਬੀਜ ਕੱਢ ਕੇ ਸਾਰਾ ਚਾਹੇ ਮੈਸ਼ ਕਰਕੇ ਤੁਸੀਂ ਇਹਨੂੰ ਪਾਓ ਇੱਕ ਗਲਾਸ ਦੇ ਵਿੱਚ, ਆ ਜੂਸ ਨੂੰ। ਆਹ ਰਸ ਇਹ ਆ ਦੇਖੋ।
ਪੁੰਨੀ ਲਾ ਕੇ?
ਪੁੰਨੀ ਲਾ ਕੇ, ਹਾਂਜੀ। ਤੇ ਤੁਹਾਡੇ ਵਾਸਤੇ ਕਹਿ ਲਓ ਲੀਵਰ ਦਾ ਸਭ ਤੋਂ ਪਿਆਰਾ ਦੋਸਤ। ਤੇ ਜਦੋਂ ਤੁਸੀਂ ਇਹਨੂੰ ਪੀ ਲਿਆ, ਤੁਸੀਂ ਫਿਰ ਮੇਰੇ ਵੀ ਪਿਆਰੇ ਦੋਸਤ, ਕਿਉਂਕਿ ਤੁਹਾਨੂੰ ਫਾਇਦੇ ਦਿਖਣਗੇ ਇਹਨਾਂ ਚੀਜ਼ਾਂ ਦੇ।
ਤੇ ਅੱਛਾ, ਬਹੁਤ ਵਾਰ ਹੁੰਦਾ ਜੀ ਕਿ ਜਿਹੜਾ ਨੁਸਖਾ ਫਾਰਮੂਲਾ ਬਣਾਉਣ ਦਾ ਟਾਈਮ ਨਹੀਂ ਹੁੰਦਾ। ਵੈਸੇ ਤਾਂ ਅਸੀਂ ਹਮੇਸ਼ਾ ਹੀ ਇਹੀ ਕਹਿੰਦੇ ਆ ਕਿ ਜਿਹੜਾ ਵੀ ਨੁਸਖਾ, ਜਿਹੜਾ ਫਾਰਮੂਲਾ ਅਸੀਂ ਬਣਾਉਣੇ ਆ, ਤੁਸੀਂ ਕੋਸ਼ਿਸ਼ ਕਰਿਆ ਕਰੋ ਚੰਗੇ vaid, ਹਕੀਮ, ਡਾਕਟਰ ਦੀ ਸਲਾਹ ਦੇ ਮੁਤਾਬਕ ਉਹ ਨੁਸਖਾ ਇਸਤੇਮਾਲ ਕਰਨ ਦੀ। ਪਰ ਫਿਰ ਵੀ ਜੇਕਰ ਇਹ ਨੁਸਖਾ, ਇਹ ਜਿਹੜਾ ਫਾਰਮੂਲਾ ਹੈਗਾ ਯੋਧਾ ਜੀ, ਨਾ ਬਣਾਉਣ ਦਾ ਟਾਈਮ ਹੋਵੇ, ਉਹਨਾਂ ਵਾਸਤੇ ਕੋਈ ਆਪਸ਼ਨ ਰੱਖਿਆ ਹੋਇਆ ਡਾਕਟਰ ਸਾਹਿਬ ਨੇ, ਜਗਦੀਪ ਜੀ ਨੇ?
vaid ਜੀ ਤੇ ਮੇਰੇ ਜਿਹੜੇ ਪੜਦਾਦਾ ਜੀ ਨੇ, ਉਹਨਾਂ ਨੇ ਬੜਾ ਸੋਹਣਾ ਨੁਕਤਾ ਸਾਡੇ ਲਈ ਤਿਆਰ ਕੀਤਾ ਹੋਇਆ ਮਹਾਰਾਜਾ ਸ਼ਾਹੀ ਸ਼ਰਬਤ ਦਾ। ਮੈਂ ਤੁਹਾਨੂੰ ਦਿਖਾ ਦਿੰਦਾ। ਤੁਸੀਂ ਜੇ ਆ ਨਹੀਂ ਪੀਣਾ ਤਾਂ ਸ਼ਰਬਤ ਤਾਂ ਪੀਣਾ ਨਾ। ਤੁਸੀਂ ਸ਼ਰਬਤ ਵੀ ਨਹੀਂ ਪੀਣਾ, ਆ ਵੀ ਨਹੀਂ ਪੀਣਾ, ਤੇ ਦਵਾਈਆਂ ਵੀ ਸਾਰੀ ਉਮਰ ਖਾਣੀਆਂ ਨੇ ਤੇ ਰੋਣਾ ਵੀ ਸਾਰੀ ਉਮਰ ਆ, ਕਿਵੇਂ ਗੱਲ ਬਣੂ ਜੀ? ਠੀਕ ਹੈ ਜੀ। ਸੋ ਸਾਡਾ ਇੱਕ ਕਿੱਤਾ।
ਇਹ ਕਿੰਨਾ ਕੁ ਲੈਣਾ ਹੈ?
ਇਹ ਤੁਸੀਂ ਸਿਰਫ 10 ml ਲੈਣਾ ਜੀ ਸਵੇਰੇ। ਇਹਦਾ ਤੁਸੀਂ 10 ml ਢੱਕਣ ਪਾ ਕੇ ਤੇ ਇਹਦਾ 10 ml ਤੁਸੀਂ ਸਵੇਰੇ ਲਓ, 10 ml ਤੁਸੀਂ ਦੁਪਹਿਰੇ, 10 ml ਸ਼ਾਮ ਨੂੰ। ਆ ਇਹਦੇ ਚ ਪਾਤਾ।
ਇੰਨਾ ਕੁ ਕੰਮ ਕਰੂਗਾ ਜੀ?
ਇੰਨਾ ਇਨਫ ਆ ਜੀ। ਔਰ ਇਹ ਉਹਨਾਂ ਲੋਕਾਂ ਵਾਸਤੇ ਵੀ ਬਹੁਤ ਕਾਰੀਗਰ ਆ ਜਿਨ੍ਹਾਂ ਦੀ ਲਿਵਰ ਸੋਰਾਇਸਿਸ ਵਰਗੀ ਕੰਡੀਸ਼ਨ ਵੀ ਹੈ, ਫੈਟੀ ਲਿਵਰ ਗ੍ਰੇਡ 3 ਵਰਗੀ ਕੰਡੀਸ਼ਨ ਵੀ ਹੈ।
ਤੇ ਆਲੂ ਬੁਖਾਰਾ ਖਾ ਜਾਊਗਾ ਫੈਟੀ ਲੀਵਰ ਨੂੰ?
ਫੈਟੀ ਲਿਵਰ ਦੇਖੋ ਜੀ, ਜਿਨ੍ਹਾਂ ਦਾ ਲਿਵਰ ਹੈਗਾ ਫਸਟ ਸਟੇਜ ਦੇ ਵਿੱਚ, ਉਹਨੂੰ ਤਾਂ ਕਰ ਦੂਗਾ ਰਿਕਵਰ, ਠੀਕ ਹੈ। ਜੇ ਹੈਗਾ ਤੁਹਾਡਾ ਹੁਣ ਤੁਸੀਂ ਕਹੋ ਵੀ ਗ੍ਰੇਡ 3 ਫੈਟੀ ਲਿਵਰ, ਇਹ ਉਹਦੇ ਵਿੱਚ ਬਹੁਤ ਚੰਗਾ ਵਾ, ਕਾਰੀਗਰ ਆ। ਪਰ ਜੇ ਤੁਸੀਂ ਕਹੋ ਵੀ ਇਹ ਸ਼ਰਬਤ ਦੇ ਬਰਾਬਰ ਜਾ ਕੇ ਟੱਕਰ ਦੇ ਦੇਵੇ, ਤਾਂ ਦੇਖੋ ਸ਼ਰਬਤ ਬਣਾਉਣ ਵਾਸਤੇ ਸਾਨੂੰ ਘੱਟੋ ਘੱਟ ਇੱਕ ਹਫ਼ਤਾ ਲੱਗਦਾ, ਠੀਕ ਹੈ ਜੀ। ਆਲੂ ਬੁਖਾਰਾ ਆਪਾਂ ਰਾਤ ਨੂੰ ਭਿਉਂਤਾ ਤੇ ਸਵੇਰੇ ਆਪਾਂ ਪੀ ਲਿਆ। ਸੋ ਦੋਨਾਂ ਚੀਜ਼ਾਂ 'ਚ ਬੜਾ ਫਰਕ ਆ। ਫਿਰ ਉਹ ਤੋਂ ਬਾਅਦ ਇਹਦੇ ਵਿੱਚ ਸਿਰਫ ਆਲੂ ਬੁਖਾਰਾ ਤੇ ਇਮਲੀ ਆ, ਇਹਦੇ ਵਿੱਚ ਹੋਰ ਬਥੇਰੀਆਂ ਚੀਜ਼ਾਂ ਨੇ ਜਿਹੜੀ ਸਾਡੇ ਬਜ਼ੁਰਗਾਂ ਦਾ ਅਸੀਂ ਹਰ ਰੋਜ਼ ਸ਼ੁਕਰੀਆ ਅਦਾ ਕਰੀਦਾ ਸਵੇਰੇ ਸ਼ਾਮ ਵੀ ਜਿਨ੍ਹਾਂ ਨੇ, ਔਰ ਸਾਡਾ ਪਰਿਵਾਰ ਇਹਨੂੰ ਯੂਜ਼ ਕਰਦਾ। ਲੋਕ ਕੀ ਕਰਦੇ ਆ ਵੀ ਠੀਕ ਆ ਜੀ, ਤੁਸੀਂ ਆਹ ਚੀਜ਼ ਵਰਤੋ, ਅਸੀਂ ਨਹੀਂ ਵਰਤਣੀ, ਸਾਡਾ ਜਵਾਕ ਨਾ ਕਿਤੇ ਗਲਤੀ ਨਾਲ ਇਹ ਚੀਜ਼ ਵਰਤ ਲੇ, ਪਰ ਸਾਡਾ ਸਾਰਾ ਪਰਿਵਾਰ ਇਹ ਚੀਜ਼ ਨੂੰ ਇਸਤੇਮਾਲ ਕਰਦਾ। ਫਰਜ਼ ਕਰ ਲਓ ਸਾਨੂੰ ਵੀ ਕਦੇ ਕਿਤੇ ਕੋਈ ਦਿੱਕਤ ਲੱਗਦੀ ਆ ਤਾਂ ਅਸੀਂ ਇਹਨੂੰ ਲਿਹਾਜੀ 10 ml ਪੀਣਾ ਹੀ ਪੀਣਾ। ਸਾਲ ਦੇ ਵਿੱਚ ਮੈਂ ਆਪ ਇਹਦੀਆਂ ਦੋ ਬੋਤਲਾਂ ਖਤਮ ਕਰ ਦਿੰਦਾ ਜੀ।
ਕੀ ਬਾਤ ਹੈ!
ਬਿਲਕੁਲ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਇਹ ਗੱਲਬਾਤ ਦੇ ਲਈ ਯੋਧਾ ਜੀ, ਔਰ ਇਹ ਨੁਸਖਾ ਸਾਡੇ ਨਾਲ ਸਾਂਝਾ ਕਰਨ ਵਾਸਤੇ।
ਮੈਂ ਇੱਕੋ ਹੀ ਬੇਨਤੀ ਕਰਦਾ ਜੀ, Haqeeqat TV ਦੀ ਜਿੰਨੇ ਲੋਕ ਇਹ ਵੀਡੀਓ ਦੇਖਦੇ ਆ, ਬਹੁਤ ਵੱਡਾ ਪਰਿਵਾਰ ਆ, ਤੁਸੀਂ ਆਪਦੀ ਸਿਹਤ ਦਾ ਧਿਆਨ ਰੱਖੋ। ਤਾਂ ਮੈਂ ਬੇਨਤੀ ਕਰਦਾ ਵਾਂ ਵੀ ਆਪਾਂ ਆਪਦੀ ਸਿਹਤ ਦਾ ਖਿਆਲ ਜ਼ਰੂਰ ਰੱਖੀਏ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਉਹਦਾ ਜੀ ਸਾਰੀ ਗੱਲਬਾਤ ਦੇ ਲਈ।
ਬਿਲਕੁਲ ਬਿਲਕੁਲ ਜੀ, ਬਹੁਤ ਬਹੁਤ thank you ਤੁਹਾਡਾ।
ਆਹ ਦੇਖੋ, ਇਹਨਾਂ ਨੇ ਇਹ ਨੁਸਖਾ ਬਣਾਇਆ ਹੈ। ਇਹ ਨੁਸਖਾ ਹੈ ਜਿਹੜਾ ਇਹਦੇ ਵਿੱਚ ਇੱਕ ਆਲੂ ਬੁਖਾਰਾ ਪਾਇਆ ਹੋਇਆ, ਆਲੂ ਬੁਖਾਰੇ ਦੇ ਨਾਲ ਇਹ ਇਮਲੀ ਇਹਨਾਂ ਨੇ ਵਿੱਚ ਪਾਈ ਹੈ ਔਰ ਇਸੇ ਤਰੀਕੇ ਨਾਲ ਮੈਸ਼ ਕੀਤਾ ਹੋਇਆ, ਜਿਹੜਾ ਇਹਨਾਂ ਨੇ ਮੈਸ਼ ਕਰਨਾ ਵਾ ਸਾਨੇ ਇੱਕ ਗਲਾਸ ਪਾਣੀ ਦੇ ਵਿੱਚ, ਤੇ ਇਸੇ ਆਲੂ ਬੁਖਾਰੇ ਨੂੰ ਇਸੇ ਤਰੀਕੇ ਨਾਲ ਅਸੀਂ ਜਿਹੜਾ ਇਹ ਲਓ ਰਾਤ ਨੂੰ ਅਸੀਂ ਪਾ ਦੇਣਾ। ਪਰ ਇੱਕ ਗੱਲ ਦਾ ਖਿਆਲ ਰੱਖਣਾ ਹੈ ਕਿ ਜਿਹੜਾ ਬਰਤਨ ਹੈ ਉਹ ਕੱਚ ਦਾ ਹੋਵੇ ਜਾਂ ਫਿਰ ਜਿਹੜਾ ਮਿੱਟੀ ਦਾ ਕੋਈ ਭਾਂਡਾ ਹੋਵੇ, ਉਹਦੇ ਵਿੱਚ ਅਸੀਂ ਕਰਨਾ। ਕਿਸੇ ਮੈਟਲ ਵਾਲੇ ਵਿੱਚ ਇਸ ਨੂੰ ਨਾ ਤਾਂ ਇਮਲੀ ਨੂੰ ਭਿਉਣਾ, ਨਾ ਹੀ ਅਸੀਂ ਆਲੂ ਬੁਖਾਰੇ ਨੂੰ ਭਿਉਣਾ। ਔਰ ਉਮੀਦ ਕਰਦੇ ਹਾਂ ਫਿਰ ਜਿਹੜਾ ਇਹ ਵਾਲਾ ਸ਼ਰਬਤ ਹੋਏਗਾ ਨਾ, ਇਹ ਫਿਰ ਤੁਹਾਡਾ ਪੇਟ ਹੈ ਜਿਹੜਾ ਉਹ ਬਿਲਕੁਲ ਜਿਸ ਤਰੀਕੇ ਨਾਲ ਅਸੀਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਸੀ, ਉਹ ਨਵ ਜੰਮੇ ਬੱਚੇ ਵਰਗਾ ਹੋ ਸਕਦਾ। ਪਰ ਮੈਂ ਇੱਕ ਵਾਰ ਫਿਰ ਤੋਂ ਗੁਜ਼ਾਰਿਸ਼ ਕਰਦਾ, ਇੱਕ ਵਾਰ ਫਿਰ ਤੋਂ ਅਪੀਲ ਕਰਦਾ, ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਜਿਹੜਾ ਵੀ ਤੁਸੀਂ haqeeqat TV punjabi ਦੇ ਉੱਤੇ ਦੇਖਦੇ ਹੋ, ਉਹਨੂੰ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਚੰਗੇ vaid ਹਕੀਮ ਡਾਕਟਰ ਦਾ ਮਸ਼ਵਰਾ ਤੁਹਾਡੇ ਵਾਸਤੇ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਮਿਕਦਾਰ ਘਟੀ ਵਧੀ, ਤੁਹਾਨੂੰ ਸੂਟ ਬੈਠੇ ਨਾ ਬੈਠੇ, ਇਹ ਦੇਖਣਾ ਡਾਕਟਰ ਦਾ ਕੰਮ ਹੈ। ਬਹੁਤ ਬਹੁਤ ਧੰਨਵਾਦ।